ਜਿਮਨੀ ਚੋਣਾਂ ਦੇ ਦੌਰਾਨ ਸਾਰੇ ਪੰਜਾਬ ਦੀ ਜਿਹੜੀ ਨਿਗਾਹ ਸੀ ਉਹ ਗਿੱਦੜਬਾਹਾ ਤੇ ਟਿਕੀ ਹੋਈ ਸੀ ਤੇ ਹੁਣ ਵੀ ਜਿਹੜਾ ਨਤੀਜਿਆਂ ਤੋਂ ਬਾਅਦ ਵੀ ਜਿਹੜੀਆਂ ਸਾਰਿਆਂ ਦੀਆਂ ਨਿਗਾਹ ਨੇ ਉਹ ਗਿੱਦੜਬਾਹਾ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਲਗਾਤਾਰ ਜਿਹੜੀ ਗਿੱਦੜਬਾਹਾ ਦੇ ਵਿੱਚ ਸਿਆਸਤ ਆ ਉਹ ਭਖਦੀ ਜਾ ਰਹੀ ਆ। ਲਗਾਤਾਰ ਜਿਹੜੇ ਰਾਜਨੀਤਿਕ ਆਗੂ ਨੇ ਉਹ ਇੱਕ ਦੂਜੇ ਤੇ ਪ੍ਰਤੀਕਿਰਿਆ ਜਾਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੱਲ ਮਨਪ੍ਰੀਤ ਸਿੰਘ ਬਾਦਲ ਜਿਹੜੇ ਬੀਜੇਪੀ ਦੇ ਉਮੀਦਵਾਰ ਸੀ, ਉਹਨਾਂ ਦੇ ਵੱਲੋਂ ਇੱਕ ਲਾਈਵ ਵੀਡੀਓ ਆਪਣੇ social media ਤੇ ਜਾਰੀ ਕੀਤੀ ਜਾਂਦੀ ਆ, ਜਿਸ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ, ਲੋਕਾਂ ਦਾ ਜਿਹੜਾ ਧੰਨਵਾਦ ਵੀ ਕੀਤਾ, ਜਿਸ ਤੇ ਪ੍ਰਤੀਕਿਰਿਆ ਦਿੰਦਿਆਂ baltej pannu ਜੋ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਦੇ ਜਿਹੜੇ ਉਹ ਮੀਡੀਆ ਸਲਾਹਕਾਰ ਸੀਗੇ, ਹੁਣ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ, ਸਾਬਕਾ ਮੀਡੀਆ ਸਲਾਹਕਾਰ ਸੀ, ਉਹਨਾਂ ਨੇ ਆਪਣੇ social media ਤੇ ਇੱਕ ਪੋਸਟ ਪਾਉਂਦੇ ਹੋਏ ਜਿਹੜਾ ਉਹ ਨਿਸ਼ਾਨੇ ਸਾਧੇ ਨੇ ਜਿਹੜੇ manpreet badal ਨੇ ਉਹਨਾਂ ਤੇ, ਕਿਉਂਕਿ ਕੱਲ ਉਹਨਾਂ ਦੇ ਵੱਲੋਂ ਜਿਹੜਾ ਲਾਈਵ ਕੀਤਾ ਗਿਆ ਸੀ ਉਸ ਤੇ ਨਿਸ਼ਾਨੇ ਸਾਧਦਿਆਂ ਉਹਨਾਂ ਦੇ ਵੱਲੋਂ ਜਿਹੜੀਆਂ ਬਹੁਤ ਜ਼ਿਆਦਾ ਟਿੱਪਣੀਆਂ ਕੀਤੀਆਂ ਗਈਆਂ ਨੇ। ਉਹਨੇ ਆਪਣੇ social media ਤੇ ਇੱਕ ਪੋਸਟ ਸਾਂਝੀ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਤੁਸੀਂ ਇਦਾਂ ਲਾਈਵ ਦੇ ਵਿੱਚ ਜਿਹੜਾ ਉਹ ਲੱਤ ਤੇ ਲੱਤ ਧਰ ਕੇ ਲੋਕਾਂ ਨੂੰ ਜੁੱਤੀ ਨਾ ਵਿਖਾਓ, ਇਸੇ ਕਰਕੇ ਜਿਹੜੇ ਲੋਕ ਨੇ ਉਹ ਤੁਹਾਡੇ ਤੋਂ ਗੁੱਸੇ ਰਹਿੰਦੇ ਨੇ ਤੇ ਵਾਰ-ਵਾਰ ਤੁਹਾਨੂੰ ਹਰਾਉਂਦੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਪੂਰੀ ਇਹ ਜਿਹੜੀ ਜਾਣਕਾਰੀ ਆ, ਇਹ ਜਿਹੜੀ ਪੂਰੀ ਕਹਿ ਦਈਏ ਕਿ ਗੱਲਬਾਤ ਆ, ਇਹ baltej pannu ਦੇ ਵੱਲੋਂ ਆਪਣੇ social media ਅਕਾਊਂਟ ਤੇ ਪਾਈ ਗਈ ਆ। ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਨੇਤਾ ਜੀ, ਜਦੋਂ ਆਮ ਲੋਕਾਂ ਨਾਲ ਗੱਲਬਾਤ ਕਰਨੀ ਹੋਵੇ ਜਾਂ ਉਹਨਾਂ ਨੂੰ ਸੰਬੋਧਨ ਹੋਣਾ ਹੋਵੇ ਅਤੇ social media ਤੇ ਲਾਈਵ ਕਰਨਾ ਹੋਵੇ ਤਾਂ ਲੱਤ ਲੱਤ ਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਵਿਖਾਈ ਦੀ, ਤਾਂ ਹੀ ਤਾਂ ਲੋਕ ਫਿਰ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਕੱਢਦੇ ਹਨ। ਤੁਹਾਡੇ ਮੁਤਾਬਕ ਉਰਦੂ ਦੇ ਸ਼ੇਰਾਂ ਨਾਲ ਕਹਿਣਾ ਆਉਣਾ ਆਉਂਦਾ ਨਹੀਂ, ਆਪ ਹੀ ਸਮਝ ਲਿਓ। ਇੱਦਾਂ ਦੀ ਜਿਹੜੀ ਪੋਸਟ ਹੈ ਉਹ baltej pannu ਜਿਹੜੇ ਸਾਬਕਾ ਸਲਾਹਕਾਰ, ਮੀਡੀਆ ਸਲਾਹਕਾਰ ਸੀਗੇ ਪੰਜਾਬ ਸਰਕਾਰ ਦੇ, ਤਾਂ ਉਹਨਾਂ ਦੇ ਵੱਲੋਂ ਆਪਣੇ social media ਅਕਾਊਂਟ ਤੇ ਪਾਈ ਹੈ। ਲਗਾਤਾਰ ਜਿਹੜੀ ਇਹ ਗਿੱਦੜਬਾਹਾ ਦੀ ਸਿਆਸਤ ਹੈ ਉਹ ਭਖਦੀ ਹੋਈ ਨਜ਼ਰ ਆ ਰਹੀ ਆ। ਲਗਾਤਾਰ ਜਿਹੜੇ ਵੱਡੇ ਰਾਜਨੀਤਿਕ ਆਗੂ ਨੇ ਇਹ ਉਹ ਇੱਕ ਦੂਸਰੇ ਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਸਾਧੇ ਜਾਂਦੇ ਨੇ, ਇੱਕ ਦੂਸਰੇ ਤੇ ਜਿਹੜੇ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ। ਤਾਂ ਹੁਣ ਜਿਹੜੀ ਇੱਕ ਕਹਿ ਦਈਏ ਕਿ ਸਿੱਖਿਆ ਜਾਂ ਸੇਧ ਦਿੰਦੇ ਹੋਏ baltej pannu ਨਜ਼ਰ ਆਏ ਨੇ। ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਜਿਹੜੇ ਭਾਜਪਾ ਦੇ ਆਗੂ ਨੇ ਤੇ ਵੱਖਰੀਆਂ ਵੱਖਰੀਆਂ ਸਰਕਾਰਾਂ ਦੇ ਵਿੱਚ ਜਿਹੜੇ ਉਹ ਖਜ਼ਾਨਾ ਮੰਤਰੀ ਵੀ ਰਹੇ ਨੇ ਤੇ ਹੁਣ ਉਮੀਦਵਾਰ ਸੀਗੇ ਗਿੱਦੜਬਾਹਾ ਤੋਂ ਬੀਜੇਪੀ ਦੇ। ਤਾਂ ਉਹਨਾਂ ਦੇ ਵੱਲੋਂ ਜਦੋਂ ਉਹਨਾਂ ਨੂੰ ਹਾਰ ਮਿਲਦੀ ਆ ਤਾਂ ਹਾਰਨ ਤੋਂ ਬਾਅਦ ਜਿਹੜੇ ਮਨਪ੍ਰੀਤ ਸਿੰਘ ਬਾਦਲ ਨੇ ਉਹ ਕੱਲ ਲਾਈਵ ਹੁੰਦੇ ਨੇ। ਲਾਈਵ ਹੋ ਕੇ ਉਹਨਾਂ ਦੇ ਵੱਲੋਂ ਆਪਣੇ ਵੋਟਰਾਂ ਅਤੇ ਸਪੋਰਟਰਾਂ ਦਾ ਜਿਹੜਾ ਧੰਨਵਾਦ ਕੀਤਾ ਜਾਂਦਾ। ਉਸੇ ਲਾਈਵ ਨੂੰ ਟਾਰਗੇਟ ਕਰਦਿਆਂ baltej pannu ਦੇ ਵੱਲੋਂ ਵੱਡੀਆਂ ਜਿਹੜੀਆਂ ਗੱਲਾਂ ਨੇ ਉਹ ਮਨਪ੍ਰੀਤ ਸਿੰਘ ਬਾਦਲ ਨੂੰ ਆਖੀਆਂ ਜਾਂਦੀਆਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕਦੇ ਵੀ ਜਦੋਂ ਫੇਸਬੁੱਕ ਜਾਂ social media ਅਕਾਊਂਟ ਤੇ ਲਾਈਵ ਹੋਣਾ ਹੋਵੇ, ਲੋਕਾਂ ਨੂੰ ਸੰਬੋਧਨ ਹੋਣਾ ਹੋਵੇ ਜਾਂ ਫਿਰ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੋਵੇ ਤਾਂ ਲੱਤ ਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਵਿਖਾਈ ਦੀ। ਇਸ ਤਰ੍ਹਾਂ ਟਾਰਗੇਟ ਕਰਦੇ ਹੋਏ ਨਜ਼ਰ ਆਏ ਨੇ baltej pannu। ਲਗਾਤਾਰ ਜਿਹੜਾ ਉਹ ਪਹਿਲਾਂ ਵਿਵਾਦਾਂ ਦੇ ਵਿੱਚ ਰਹਿੰਦੇ ਸੀ, ਤਾਂ ਜਦੋਂ ਤੋਂ ਸਰਕਾਰ ਤੋਂ ਕਹਿ ਦਈਏ ਕਿ ਸਰਕਾਰੀ ਸੀਟ ਤੋਂ ਲਾਂਭੇ ਹੋਏ ਨੇ ਤਾਂ ਉਦੋਂ ਤੋਂ ਜਿਹੜੇ baltej pannu ਉਹ ਜ਼ਿਆਦਾਤਰ social media ਤੇ ਐਕਟਿਵ ਨਹੀਂ ਸੀਗੇ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਤਿੰਨ ਵਿਧਾਇਕ ਜਿੱਤਦੇ ਨੇ ਤਾਂ ਉਸ ਤੋਂ ਬਾਅਦ ਗਿੱਦੜਬਾਹਾ ਦੇ ਵਿੱਚ ਜਿਹੜੀ ਦੂਜੀਆਂ ਪਾਰਟੀਆਂ ਦੀ ਕਰਾਰੀ ਹਾਰ ਹੁੰਦੀ ਆ, ਉਸ ਤੋਂ ਬਾਅਦ ਲਗਾਤਾਰ ਜਿਹੜੇ baltej pannu ਨੇ ਆਪਣੇ social media ਅਕਾਊਂਟ ਤੇ ਜਿਹੜੇ ਉਹ ਐਕਟਿਵ ਰਹਿਣ ਲੱਗੇ ਨੇ, ਲਗਾਤਾਰ ਜਿਹੜੀਆਂ ਉਹ ਪੋਸਟਾਂ ਪਾ ਰਹੇ ਨੇ। ਤਾਂ ਜਿਹੜੀ ਇਹ ਪੋਸਟ ਆ ਇਹ ਉਹਨਾਂ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਨੂੰ ਟਾਰਗੇਟ ਕਰਕੇ ਪਾਈ ਆ, ਤਿੱਖੇ ਨਿਸ਼ਾਨੇ ਸਾਧੇ ਨੇ।